ਮੇਰੀ ਹਾਂਜੀ ਬਾਪੂ ਜੀ ਕੀ ਨਾਮ ਤੁਹਾਡਾ ਨਾਮ ਸਰਦਾਰ ਜਗਨਦਰ ਸਿੰਘ ਕੀ ਗੱਲ ਬਾਤ ਹੋਈ ਜਰਾ ਥਾਣੇ ਕਿਰੇ ਅੱਛਾ ਐਥੇ ਆਇਆ ਮੈਨੂੰ ਇਹ ਪਤਾ ਲੱਗਾ ਕਿ ਲੱਕੜੀ ਮਾਰਤੀ ਹੈ ਤੁਹਾਡੇ ਤੇ ਕਿਨੇ ਮਾਰੀ ਹੈ ਅੱਛਾ ਤੁਮ ਕੋਲ ਨੇ ਕੀ ਲੱਗਦਾ ਚਮਕਾਉਂਦਾ ਤੁਮ ਯਾਰ ਜਵਾਈ ਕਿੱਥੋਂ ਦਾ ਰਹਿਣਾ ਸਾਰਾ ਇਸਤਾਨ ਦਾ ਪੱਟੀ ਦਾ ਹੀ ਰਹਿਣਾ ਆ ਪੰਜਾਂ ਜਣੇ ਮਾਰੇ ਪੰਜਾਂ ਬੰਦਾ ਮਾਰੇ ਆ ਜੀ ਵਿੱਚੇ ਬੁੜੀਆਂ ਨੇ ਪੰਜਾਂ ਪਰ ਇਹ ਮਾਂ ਭੈਣ ਤੇ ਇਹ ਬੁੜੀ ਕੀ ਮੰਗਦੀ ਕਰਦੇ ਨੇ ਹਾਂ ਮੰਗ ਕੀ ਕਰਦੇ ਆ ਮੰਗ ਚਾਹੀਦਾ ਕੁਛ ਨਹੀਂ ਮੰਗ ਰਿਹਾ ਆ ਆਪਣੀ ਧੀ ਚਾਹੀਦੀ ਮੈਨੂੰ ਉਹ ਵਰਗੋ ਤੋਂ ਮੰਗ ਰਿਹਾ ਮੈਨੂੰ ਕੋਈ ਮੰਗ ਨਹੀਂ ਚਾਹੀਦੀ ਮੇਰੀ ਧੀ ਚਾਹੀਦੀ ਮੈਨੂੰ ਵਾਈਫ ਆਫ ਚਮਕੌਰ ਸਿੰਘ ਪਿੱਛੋ ਪੁੱਲਰ ਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲੂ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਲਈ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਾਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਜਿਹੜੀਆਂ ਨਹਿਰਾ ਚੱਲਦੀਆਂ ਆ ਰਾਜਸਥਾਨ ਨੂੰ ਉਹਨਾਂ ਦੇ ਵਿੱਚ ਛੁੱਟ ਆਇਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਉਹਦੀ ਤਫ਼ਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗੜਾ ਘੁੱਟ ਕੇ ਉਹਨੂੰ ਮਾਰ ਕੇ ਜਲਾਦ ਸੁੱਟਦੀ ਆ ਕੀ ਗੱਲ ਨਹੀਂ ਸਰ ਕੀ ਹਾਲਾਤ ਸੀ ਅਜੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਆਉਣਗੇ ਉਹਦੇ ਸੰਬੰਧੀ ਅੱਗੇ ਇਹ ਕਾਰਵਾਈ ਕੀਤੀ ਜਾ ਕਿ ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਸਾਨੂੰ ਲੱਗਦਾ ਅੱਜ ਚਮਕੌਰ ਨੂੰ ਹੀ ਕੀਤਾ ਹੈ ਪ੍ਰੀ ਐਂਡ ਦੀ ਪੁਸ਼ਕਿਸ਼ ਕਰਾਂਗੇ ਰਸਤੇ ਦੀ ਫਿਰ ਫਿਰ ਉਸ ਹਿਸਾਬ ਨਾਲ ਰਿਸਟ ਪਾ ਕੇ ਤੇ ਫਿਰ ਜਿਹੜੀ ਕਿ ਤੀ ਸਮਝਣਿਆ ਕਿੰਨੇ ਜਣੇ ਦੇ ਸਰ ਪਰਚਾ ਹੋ ਚੁੱਕਾ ਹੈ ਟੋਟਲ 5 ਜਣਿਆਂ ਦੇ ਪਰਚਾ ਜਿਹੜਾ ਬਾਈ ਨੇ ਮੈਨੂੰ ਰਿਕਾਰਡ ਕਰਾਇਆ ਪੰਜ ਜਣਿਆਂ ਦੇ ਪਰਚਾ ਕੀ ਨਾਮ ਸਰੇ ਦਾ ਇਹ ਇੱਕ ਚਮਕੌਰ ਸਿੰਘ ਹੈ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਆਪਣੇਵਾ ਗੁਰਪ੍ਰੀਤ ਤੇ ਇੱਕ ਰੀਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦਸਨ ਮੁਤਾਬਕ ਕਿ ਉਹਦੇ ਅਫੇਅਰ ਹੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਵਾਲੀ ਕੀ ਅਮਰ ਜ਼ਿਲ੍ਹੇ ਦੀ ਜਾਰੀ ਹੈ ਅੰਗਰੀ ਪਰਚਾ ਦਰਜ ਹੋ ਗਿਆ ਜਿਸ ਅਹੀਂ ਉਹ ਜਿਹੜਾ ਵਾਦਾ ਡੈਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਹਨ ਡੈਡ ਬੋਡੀ ਦੀ ਭਾਲ ਕਰਕੇ ਵਾਕਾ ਬਣਾ ਨਾਲ ਸੰਪਰਕ ਵੀ ਕਰ ਰਹੇ ਹਨ ਡੈਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਓਪੀਨੀਅਨ ਲੈ ਕੇ ਉਹ ਵੀ ਉਹਦਾ ਇੱਕ ਪੋਸਟਮਾਰਟਮ ਕਰਾਇਆ ਜਾਊਗਾ ਠੀਕ ਹੈ ਪਰਸ਼ੇ ਸਿੰਘ ਇਹ ਮਾਮਲਾ ਜਿਹੜਾ ਅਜੇ ਪੱਤੀ ਥਾਣੇ ਪਹੁੰਚਾ ਪੱਤੀ ਥਾਣੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾਹ ਮਿਲੀ ਕਿ ਤੁਹਾਡੀ ਗੁੜਿਆ ਤਾਂ ਚਲ ਗਈ 4 ਵਜੇ ਹਾਂਜੀ ਤੇ ਉਹ ਮੁੜਕੇ ਜਿਹੜੀ ਖਬਰ ਸਾਨੂੰ ਆਉਂਦੀ ਆਉਂਦੀ ਆ ਸਾਢੇ 9 ਵਜੇ ਉਹ ਸਾਡੇ ਮਾਮਾ ਦੀ ਗੁਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਦੇਖ ਕੇ ਵੀ ਕੁੜੀ ਤੇ ਨਹੀਂ ਆਈ ਤੁਹਾਡੇ ਉਹ ਗੁੜੀਆਂ ਅਸੀਂ ਇਹਨਾਂ ਨੂੰ ਜਵਾਬ ਦਿੱਤਾ ਵੀ ਨਹੀਂ ਆਈ ਮੁੜਕੇ ਅਸੀਂ ਚਲੋ ਰਾਤ ਕੱਟੀ ਹੈ ਦਿਨੇ ਮੁੜਕੇ ਅਸੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਉਂਦੇ ਸਾਨੂੰ ਇਹ ਟਾਈਮ ਦੇ ਮੁਤਾਬਕ ਵੀ 4 ਵਜੇ ਗੁੜੀਆਂ ਤੋਂ ਗਈ ਹੈ ਇਹ ਮੁੜਕੇ ਆ ਬਰਾਦਰ ਮੇਰਾ ਇਨ ਨਾਲ ਲੈ ਕੇ ਨਹੀਂ ਸੀ ਟੀਵੀ ਕੈਮਰੇ ਬਿਨੇ ਉਹਦੇ ਵੇ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਅੰਗਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੁੱਛਲ ਤੇ ਵਿਖਿਆ ਤੇ ਜਦੋਂ ਉਥੋਂ ਵਾਪਸ ਆਉਂਦਾ ਇਹ ਕੱਲਾ ਹੁੰਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਉਂਦਾ ਕਿ ਮੈਂ 5-7 ਮਿੰਟ ਅੰਦਰ ਆਉਂਵਾਂ ਫਿਰ 5-7 ਮਿੰਟ ਰਿੰਦਾ ਹੈ 40 ਮਿੰਟ ਲਾਉਂਦਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਲੈ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜਿਉਂ ਜਾਂਦਾ ਵਾ ਤੇ ਵਾਪਸ ਮੁੜ ਕੇ ਫਿਰ ਆਉਂਦਾ ਦਸ਼ਕੀ ਮਿੰਟੀ ਜਿਉਂ ਵਾਪਸ ਆਦਾ ਦਸੀਂ ਫਿਰ 2 ਕਿ ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਹੈ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਆਂਦਾ ਵਿੱਚ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ। ਮੰਮੀ ਉਹਨਾਂ ਦੇ ਬੇਟਾ ਨੇ। ਇੰਨੇ ਗੱਲ ਉਹ ਤੋਂ ਬਾਅਦ ਅਸੀਂ ਇਹ ਨਹੀਂ ਪੜਾ ਵੀ ਰਾਤੀ ਗੱਡੀ 9 ਵਜੇ ਲਿਆਉਂਦਾ ਵਾਸਤੇ 10 ਵਜੇ ਨਾਲ ਉਹ ਤੋਂ ਬਾਅਦ ਤਾਂ ਸਾਨੂੰ ਵੀ ਕੋਈ ਪਤਾ। ਕੀ ਕੁੜੀ ਦਾ ਨਾਂ ਕੀ ਕੁੜੀ ਦਾ? ਕੁੜੀ ਦਾ ਨਾਂ ਗੁਰਪ੍ਰੀਤ ਕੌਰ। ਕਿਹੜੇ ਪਿੰਡ ਵੈਈ ਸੀ? ਪਿੰਡ ਪੱਟੀ ਵੈਈ ਸੀ। ਕਿੱਥੋਂ ਦੇ ਰਹਿਣ ਵਾਲੇ ਆ ਜੀ ਇਹ? ਇਹ ਭੁੱਲਰ ਪਿੰਡ ਤੋਂ। ਅੱਛਾ ਤੇ ਕਿੰਨੇ ਬੱਚੇ ਨੇ? ਬੱਚੇ ਕੁੜੀਆ ਦੇ ਕਾਕਾ। ਤੇ ਕੀ ਹੁਣ ਤੁਹਾਡੇ ਦਾ ਕਹਿੰਦਾ ਮਤਲਬ ਕੀ ਹੈ ਜੀ ਕਤਲ ਹੋਇਆ ਦਾ? ਹਾਂਜੀ ਕਤਲ ਹੋਇਆ ਜੀ ਸਾਨੂੰ ਪੂਰਾ ਯ ਇਹ ਗੱਲ ਤਾਂ ਕਿਉਂਕਿ ਗੱਡੀ 40 ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਇਹ ਆਪਣੇ ਚਮਕੌਰ ਸਿੰਘ ਨੇ ਸਾਰਾ ਪਰਿਵਾਰ ਸਭ ਵਿੱਕੇ ਹੀ ਹੋਰੋਂ ਕਿਉਂਕਿ ਮਾਰਾ ਵੀ ਗਈ ਏ ਸਾਡੇ ਕੇ ਗਏ ਤੁਹਾਡੇ ਸਾਹਮਣੇ ਸੀਸੀਟੀਵੀ ਕੈਮਰੇ ਦੇ ਵੇਖਿਆ ਮਾਰਾ ਨੂੰ ਛੱਟ ਕੇ ਆ ਗਿਆ ਉਹ ਪੱਲਾ ਚਮਕੌਰ ਸਿੰਘ ਹੋਰ ਵੀ ਕੋਈ ਨਾਲ ਨਹੀਂ ਘਰੇ ਸਾਰੇ ਉਸ ਟਾਈਮ ਇਹ ਮੰਗ ਕੀ ਕਰਦੇ ਮੰਗਾਂ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਨਾ ਕੋਰਟਬੋਰਲ ਕਰਕੇ ਸੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਘੁੱਟ ਕੇ ਮਾਰ ਕੀ ਬਿਆਨ ਉਹਦੇ ਲੈ ਚੁੱਕੇ ਪੁਲਿਸ ਵਾਲੇ ਤੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਪਾਣੀ ਕਰਦੇ ਕੀਤੀ ਜਾਂਦੀ ਚੱਲ ਰਹੀ ਹੁਣ ਸ਼ਹਿਰਦਿਆਂ ਦੇ ਗਏ ਹੁਣੇ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਦਿਨਾਂ ਦੇ ਹੁਣ ਗਏ ਕਿ ਨਹੀਂ ਗਏ ਵੱਡ ਵੱਡੀ ਮਿਲੀ ਨਹੀਂ ਅਜੇ ਤੱਕ ਕੋਈ ਨਹੀਂ ਆਈ ਜੀ ਨਹੀਂ ਜੀ ਦਾ ਮੇਰਾ ਨਾਮ ਗੁਰਚਨ ਸਿੰਘ ਹੈ ਜੀ ਇਹ ਮਾਮਲਾ ਆ ਜੋ ਪਟਿਆਣਾ ਵਿੱਚ ਕੱਢੀ ਹੋਈ ਹੈ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਉਹਨੂੰ ਜੀ ਨਾ ਕੀ ਕੁੜੀ ਦਾ ਕੁੜੀ ਦਾ ਨਾਂ ਗੁਰਪ੍ਰੀਤ ਕੋਈ ਹੈ ਜੀ ਤੇ ਇਹ ਮਸਲਾ ਮਸਲਾ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਕਰਦੋ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਕਿ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਾਰ ਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ ਕਿਉਂ ਬਾਹਰ ਦਾਦਾ ਜੀ ਬਾਹਰ ਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਸਾਨੂੰ ਜਦੋਂ ਤਲਾਹ ਮਿਲੀ ਆ ਉਹ ਦਿਨ ਤਿੰਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ ਇਨ 3:30 ਵਜੇ ਇੱਥੇ ਆਏ ਕਰੇ ਇੱਥੇ ਉਹਨਾਂ ਨੇ ਪੁੱਛਿਆ ਆਣ ਕੇ ਪੁੱਛਿਆ ਪਰ ਉਹਨਾਂ ਨੇ ਪੁੱਛਿਆ ਕਿ ਕਿਤੇ ਕੋਈ ਲਾਗੇ ਬੰਦੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਉਹਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਵੀ ਘੁਆਚਾ ਹੋਵੇ ਸਾਡਾ ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ ਉਹਦੀ ਪਤਨੀ ਗੁਆਚੀ ਸੀ ਪਰ ਸਾਰੇ ਗਵਾਂਢ ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਉਹ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ ਪਤਾ ਨਹੀਂ ਗਸਨ ਦੇ ਮਤਾਬਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫਿਰ ਜਾਂਦੇ ਆ ਫਿਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹ ਤੋਂ ਗੱਡੀ ਲੈ ਕੇ ਜਾਂਦੇ ਆ ਹੂੰ ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਹੈ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰੀ ਕਿ ਤੁਸੀਂ ਮਾਂ ਤੇ ਪੈਣ ਦੀ ਮੰਗੀ ਉਹ ਬੰਗ ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਤੁਹਾਨੂੰ ਚਾਹੀਦਾ ਇਨਸਾਫ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਕਬੇੜੀ ਹੈ ਤੇ ਪਿਣੇ ਵਾ ਭਗੋੜਾ ਜੀ ਇਹਨਾਂ ਦਾ ਮੇਰਾ ਰਾਜबीर ਕੋਰ ਹੈ ਤਾਂ ਜਿਹੜੇ ਕਿਹੜੇ ਪਤਾ ਲੱਗਿੰਦੀ ਹੋ ਹਾਂ ਜੀ ਉਹ ਮੇਰੀ ਪੁਈ ਜੀ ਲੱਗਦੇ ਸਕੇ ਪੁਈ ਜੀ ਆ ਮੇਰੇ ਕਿਸ ਨਾ ਕੋ ਦੋ ਇਹਨਾਂ ਨੇ ਇਹਨਾਂ ਨੇ ਮੇਰੀ ਪੁੱਜੀ ਦਾ ਕਤਲ ਕੀਤਾ ਇਹ ਦਬਾਅ ਪਾਉਂਦੇ ਸੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁੱਜੀ ਇਹ ਗੱਲ ਨੂੰ ਮੰਨਦੇ ਨਹੀਂ ਹਾਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦਬਾਅ ਪਾ ਕੇ ਇਹਦਾ ਕਤਲ ਕਰ ਦਿੱਤਾ ਵਾ ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ ਇਹ ਸਾਰੇ ਜਾਣੇ ਪਗੋੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਜਾਂਦਾ ਵਾ ਜਦੋਂ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਸੀਂ ਸਾਰਿਆਂ ਨੂੰ ਲੱਬ ਲੱਬ ਕੇ ਲਿਜਾਂਦਾ ਵਾ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਵਾ ਕਿ ਇਹ ਕਿਸੇ ਪਾਸੇ ਨਿਕਲਣਾ ਜਾਣ ਅਸੀਂ ਇਹ ਮੰਗਦੇ ਕਿ ਸਾਨੂੰ ਸਾਡੀ ਪੂਆ ਚਾਹੀਦੀ ਆ ਸਾਨੂੰ ਹਰ ਇਨਸਾਫ ਚਾਹੀਦਾ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆਏ ਇਹ ਕਤਲ ਚਮਕੌਰ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿੰਨੇ ਜਾਣੇ ਨੇ ਕੀਤਾ ਰੋਟਾ ਇਹ 5 ਜਾਣੇ ਪੂਰੇ ਆ ਕੀ ਨਾ ਪਤਾ ਕੋਈ ਉਹਨਾਂ ਦਾ ਹਾਂਜੀ ਇਹ ਚਮਕੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇੱਕ ਉਹਨਾਂ ਦੀ ਭੈਣ ਹੋ ਗਈ ਇੱਕ ਉਹਨਾਂ ਦਾ ਦੋਤਾ ਹੋ ਗਿਆ ਇਹ ਕਿਹੜੀ ਜਨਾਨੀ ਇੱਕ ਜਿਹੜੀ ਜਨਾਨੀ ਬਾਹਰ ਰੱਖੀ ਉਹਨਾਂ ਨੇ ਤੱਕੀ ਮੰਗ ਕਰੋ ਕਿ ਹੁਣ ਤੁਸੀਂ ਅਸਲ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਹੈ